We want these products made by our workers on our land under our flag. That is what it means to bring it home.
China ਵਿੱਚ ਸਭ ਤੋਂ ਵੱਡੀ ਮਾਤਰਾ ਵਿੱਚ ਇਲੈਕਟ੍ਰਿਕ ਵਾਹਨ ਬਣਾਉਣ ਵਾਲੀ ਕੰਪਨੀ BYD ਜਲਦ ਹੀ ਕੈਨੇਡੀਅਨ ਮਾਰਕੀਟ ਵਿੱਚ ਉਤਰਨ ਜਾ ਰਹੀ ਹੈ। ਇਸ ਗੱਲ ਨੂੰ ਲੈ ਕੇ ਕੈਨੇਡੀਅਨ ਸਰਕਾਰ ਸਕਤੇ ਵਿੱਚ ਆ ਗਈ ਹੈ। ਉਹਨਾਂ ਕਿਹਾ ਹੈ ਕਿ ਅਗਰ ਇਹ ਕੰਪਨੀ ਕੈਨੇਡੀਅਨ ਮਾਰਕੀਟ ਵਿੱਚ ਆਂਦੀ ਹੈ ਤਾਂ ਉਹਨਾਂ ਦੇ ਬਣਾਏ ਗਏ ਵਾਹਨਾਂ ਤੇ 100% ਟੈਰਿਫ ਵੀ ਲਗਾਇਆ ਜਾ ਸਕਦਾ ਹੈ। ਪਰ ਇਹ ਗੱਲ ਕਿੰਨੀ ਕੁ ਸਹੀ ਬੈਠਦੀ ਹੈ, ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਜਦੋਂ ਕਿ ਕੈਨੇਡਾ ਵਿੱਚ ਸਭ ਤੋਂ ਜ਼ਿਆਦਾ ਇਲੈਕਟ੍ਰਿਕ ਵਾਹਨ ਵਰਤੇ ਜਾਂਦੇ ਹਨ ਟੈਸਲਾ ਕੰਪਨੀ ਦੇ, ਜਿਸ ਦੀ ਫੈਕਟਰੀ ਹੈ ਸ਼ਾਂਘਾਈ ਵਿੱਚ ਅਤੇ ਉੱਥੋਂ ਇਸ ਕੰਪਨੀ ਦੇ ਵਾਹਨ ਆਯਾਤ ਕੀਤੇ ਜਾਂਦੇ ਹਨ। ਇਹਨਾਂ ਗੱਲਾਂ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਰੋਡ ਟੁਡੇ ਦੇ ਪ੍ਰਕਾਸ਼ਕ ਮਨਨ ਗੁਪਤਾ ਜੀ ਦੇ ਨਾਲ। ਮਨਨ ਜੀ, ਤੁਹਾਡਾ ਸਵਾਗਤ ਹੈ। ਅਗਰ BYD Canadian market ਵਿੱਚ ਆਂਦੀ ਹੈ ਤਾਂ ਇਸ ਦਾ ਕੈਨੇਡੀਅਨ ਮਾਰਕੀਟ ਤੇ ਕੀ ਪ੍ਰਭਾਵ ਪੈ ਸਕਦਾ ਹੈ?
ਕੈਨੇਡੀਅਨ ਜਿਹੜਾ ਆਟੋਮੋਬਾਈਲ ਸੈਕਟਰ ਹੈ, ਕੈਨੇਡੀਅਨ ਇਕਨੋਮੀ ਦੇ ਵਿੱਚ ਬਹੁਤ ਵੱਡੀ ਉਹਦੀ ਯੋਗਦਾਨ ਹੈਗਾ, ਕੰਟਰੀਬਿਊਸ਼ਨ ਹੈ। ਜੇ ਅਸੀਂ GDP ਦੇ ਵਿੱਚ ਦੇਖੀਏ ਤੇ 2023 ਦੇ ਅੰਕੜਿਆਂ ਦੀ ਮੈਂ ਗੱਲ ਕਰਾਂ, 18 ਬਿਲੀਅਨ ਡਾਲਰ ਤੋਂ ਜ਼ਿਆਦਾ ਇਸ ਸੈਕਟਰ ਨੇ ਕੰਟਰੀਬਿਊਟ ਕੀਤਾ ਹੈ। ਸੋ ਇਸ ਸੈਕਟਰ ਨੂੰ ਜੇ ਕੋਈ ਡਿਸਰਪਸ਼ਨ ਮਿਲਦੀ ਹੈ, ਖਾਸ ਕਰਕੇ BYD ਵਰਗੀ ਕੰਪਨੀਆਂ ਦੀਆਂ ਜਾਂ ਕਿਸੇ ਵੀ ਇੰਟਰਨੈਸ਼ਨਲ ਗਰੁੱਪ ਵੱਲੋਂ, ਤੇ ਕੈਨੇਡੀਅਨ ਲੇਬਰ ਮਾਰਕੀਟ ਦੇ ਵਿੱਚ ਇੱਕ ਬਹੁਤ ਵੱਡਾ ਅਲਾਰਮ ਹੈ। ਸੋ ਇਸ ਕਾਰਨ ਸਾਡੀ ਜਿਹੜੀ ਮੌਜੂਦਾ ਸਰਕਾਰ ਆ, ਉਹ ਵੀ ਚਿੰਤਿਤ ਹੈ, ਆਪੋਜੀਸ਼ਨ ਵੀ ਆਪਣਾ ਕੋਈ ਨਾ ਕੋਈ ਸਟੇਟਮੈਂਟਸ ਦੇ ਰਹੀ ਹੈ।
ਅਗਰ BYD ਇੱਥੇ ਆਂਦੀ ਹੈ, ਚਾਈਨਾ ਦੀ ਕੰਪਨੀ ਕੈਨੇਡਾ ਵਿੱਚ, ਤੇ ਇਸ ਦਾ ਜੌਬ ਮਾਰਕੀਟ ਤੇ ਇਫੈਕਟ ਹੋਏਗਾ?
ਡੈਫੀਨੇਟਲੀ ਹੋ ਸਕਦਾ। ਜਿਸ ਤਰ੍ਹਾਂ ਮੈਂ ਦੱਸਿਆ, ਆਟੋਮੋਟਿਵ ਸੈਕਟਰ ਤਕਰੀਬਨ 5.5 ਲੱਖ ਡਾਇਰੈਕਟ ਔਰ ਇਨਡਾਇਰੈਕਟ ਜੌਬਸ ਕ੍ਰੀਏਟ ਕਰਦਾ ਹੈ। ਹਰ 21 ਸੈਕਿੰਡ ਦੇ ਵਿੱਚ ਇੱਕ ਆਟੋਮੋਬਾਈਲ ਬਣ ਕੇ ਨਿਕਲ ਰਿਹਾ ਹੈ ਕੈਨੇਡੀਅਨ ਮਾਰਕੀਟ ਪਲੇਸ ਦੇ ਵਿੱਚੋਂ। ਖਾਸ ਕਰਕੇ ਜਿਹੜਾ ਸਾਡਾ ਸਭ ਤੋਂ ਵੱਡਾ ਟ੍ਰੇਡਿੰਗ ਪਾਰਟਨਰ ਹੈ ਅਮਰੀਕਾ, ਅਮਰੀਕਾ ਔਰ ਕੈਨੇਡਾ ਦਾ ਜਿਹੜਾ ਆਟੋਮੋਬਾਈਲ ਸਪਲਾਈ ਚੇਨ ਸੈਕਟਰ ਹੈ, ਈਕੋਸਿਸਟਮ ਹੈ, ਉਹ ਬਹੁਤ ਜ਼ਿਆਦਾ ਇੰਟਰਕਨੈਕਟਿਡ ਹੈ। ਸੋ ਜੇ ਅਮਰੀਕਾ ਨੇ ਟੈਰਿਫਸ ਲਗਾਉਣ ਦਾ ਐਲਾਨ ਕੀਤਾ ਹੈ, so Canada will have to follow it to maintain that decorum between both the countries.
ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਪੋਲੀਐਵ ਨੇ ਕਿਹਾ ਕਿ ਆਟਵਾ ਨੇ ਅਮਰੀਕੀ ਨੀਤੀ ਨਾਲ ਮੇਲ ਖਾਣ ਤੋਂ ਇਨਕਾਰ ਕਰ ਦਿੱਤਾ ਹੈ, ਪਰ ਜੇਕਰ ਉਹਨਾਂ ਦਾ ਬਸ ਚੱਲਦਾ ਤਾਂ ਉਹ ਚੀਨ ਵਿੱਚ ਬਣੀਆਂ EVs ਤੇ 100% ਟੈਰਿਫ, ਸੈਮੀਕੰਡਕਟਰਸ ਤੇ 50% ਟੈਰਿਫ ਅਤੇ ਸਟੀਲ ਅਤੇ ਐਲੂਮੀਨੀਅਮ ਉਤਪਾਦਾਂ ਤੇ 25% ਟੈਰਿਫ ਲਾਗੂ ਕਰਦੇ।
They're doing this with the goal of crushing our steel, our aluminum, and our automotive production and taking our jobs away. Trudeau has failed to protect our workers against this economic predation.
ਹਾਲ ਹੀ ਵਿੱਚ ਫੋਰਡ ਸਰਕਾਰ ਨੇ ਕਿਹਾ ਸੀਗਾ ਕਿ ਓਕਵਿਲ ਵਿੱਚ ਜਿਹੜਾ ਉਹਨਾਂ ਦਾ ਬੈਟਰੀ ਮੈਨੂਫੈਕਚਰਿੰਗ ਪਲਾਂਟ ਹੈ, ਉਹਨਾਂ ਦੀ ਪ੍ਰੋਡਕਸ਼ਨ ਘਟਾ ਰਹੇ ਨੇ ਤੇ ਇਨਵੈਸਟਮੈਂਟ ਕਰ ਰਹੇ ਨੇ ਪਿਕਅਪ ਟਰੱਕਸ ਦੇ ਵਿੱਚ।
ਤੇ ਕੀ ਇਹਦਾ ਮਤਲਬ ਇਹ ਹੈ ਕਿ ਹੁਣ ਇਲੈਕਟ੍ਰਿਕ ਵਹੀਕਲਸ ਜਿਹੜੇ ਹੈ, ਉਹਨਾਂ ਦੀ ਜਿਹੜੀ ਖਪਤ ਹੈ ਘਟ ਰਹੀ ਹੈ?
ਦੇਖੋ, ਇਲੈਕਟ੍ਰਿਕ ਵਹੀਕਲਸ ਦੀ ਜਿਹੜੀ ਡਿਮਾਂਡ ਹੈ ਉਹ ਹਜੇ ਕਾਫੀ ਜ਼ਿਆਦਾ ਵੇਵੀ ਹੈ, ਕਾਫੀ ਜ਼ਿਆਦਾ ਸ਼ੇਕੀ ਹੈ, ਕਿਉਂਕਿ ਜਿਹੜਾ ਆਮ ਇਨਸਾਨ ਹੈ, ਜਿਹੜਾ ਆਮ ਕੰਜ਼ਿਊਮਰ ਹੈ, ਜਿੰਨੀ ਦੇਰ ਤੱਕ ਉਹਨੂੰ ਇਨਫਰਾਸਟ੍ਰਕਚਰ ਨਹੀਂ ਮਿਲੇਗਾ ਬੈਟਰੀ ਨੂੰ, ਆਪਣੀ ਗੱਡੀ ਨੂੰ ਚਾਰਜ ਕਰਨ ਦਾ, ਉਹ ਕਾਫੀ ਜ਼ਿਆਦਾ ਸਕਤੇ ਦੇ ਵਿੱਚ ਹੈ ਕਿ ਉਹ ਡਿਸੀਜਨ ਲਵੇ ਜਾਂ ਨਾ ਲਵੇ। ਸੋ ਫੋਰਡ ਵਰਗੀਆਂ ਕੰਪਨੀਆਂ, ਹੋਂਡਾ ਵਰਗੀਆਂ ਕੰਪਨੀਆਂ ਆ ਇਨਵੈਸਟ ਤਾਂ ਕਰਨਾ ਚਾਹੁੰਦੀਆਂ ਨੇ, ਲੇਕਿਨ ਉਹਨਾਂ ਨੂੰ ਅਲਟੀਮੇਟਲੀ ਬਾਇਰਸ ਵੀ ਚਾਹੀਦੇ ਨੇ। ਬਾਇਰਸ ਕਿਸ ਤਰ੍ਹਾਂ ਆਉਣਗੇ ਜੇ ਉਹਨਾਂ ਨੂੰ ਬਾਇਰਸ ਨੂੰ ਉਹਨਾਂ ਗੱਡੀਜ਼ ਨੂੰ ਆਪਰੇਟ ਕਰਨ ਦਾ ਸੁਖਾਲਾ ਮਾਹੌਲ ਅਸੀਂ ਦੇਵਾਂਗੇ?
ਟੈਸਲਾ ਇੱਥੇ ਬਹੁਤ ਜ਼ਿਆਦਾ ਇਸਤੇਮਾਲ ਹੋ ਰਹੀ ਹੈ ਕੈਨੇਡਾ 'ਚ, ਉਹ ਵੀ ਤਾਂ ਸ਼ਾਂਘਾਈ ਦੇ ਵਿੱਚ ਇੱਕ ਫੈਕਟਰੀ ਹੈ, ਉੱਥੋਂ ਆ ਰਹੀ ਹੈ। ਫਿਰ ਉਹਦੇ ਵਿੱਚ ਤੇ ਕੰਜ਼ਿਊਮਰ ਜਿਹੜੀ ਨਵੀਂ ਚਾਈਨੀਜ਼ ਕੰਪਨੀ ਆ, ਉਹਦੇ ਵਿੱਚ ਕੀ ਫਰਕ ਨਜ਼ਰ ਆ ਰਿਹਾ ਸਾਨੂੰ?
ਦੇਖੋ, ਬੜਾ ਇੰਪੋਰਟੈਂਟ ਸਵਾਲ ਹੈ। ਜਿਹੜੇ ਟੈਸਲਾ ਦੀ ਗੱਡੀਆਂ ਸ਼ੰਘਾਈ 'ਚ ਬਣ ਕੇ ਆ ਰਹੀਆਂ ਨੇ, ਉਹਨਾਂ ਤੇ ਵੀ ਇੰਪੋਰਟ ਡਿਊਟੀ ਲੱਗੀ ਹੋਈ ਹੈ। ਨੋ ਡਾਊਟ ਉਹਦੀ ਪਰਸੈਂਟੇਜ ਘੱਟ ਹੈ, ਆਲਮੋਸਟ I think 6 ਤੋਂ 7% ਹੈ, ਲੇਕਿਨ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਵੀ ਗਵਰਨਮੈਂਟ ਰਿਵਿਊ ਕਰੇਗੀ ਕਿ ਅਸੀਂ ਇੱਕ ਪਾਸੇ ਕੈਨੇਡੀਅਨ ਜਿਹੜੀਆਂ ਜੌਬਸ ਨੂੰ ਜੇ ਅਸੀਂ ਸਿਕਿਉਰ ਕਰਨਾ ਹੈ, ਆਟੋਮੋਬਾਈਲ ਸੈਕਟਰ ਨੂੰ ਹੋਰ ਜ਼ਿਆਦਾ ਪੁਖਤਾ ਕਰਨਾ ਹੈ, ਤੇ ਜਿਹੜੇ ਫੋਰਨ ਤੋਂ ਇਸ ਤਰ੍ਹਾਂ ਦੀਆਂ ਗੱਡੀਆਂ ਬਣ ਕੇ ਆ ਰਹੀਆਂ ਨੇ, ਹੁਣ ਦੇਖੋ ਟੈਸਲਾ ਵਰਗੀਆਂ ਜਿਹੜੀਆਂ ਗੱਡੀਆਂ ਨੇ ਉਹ ਫਿਰ ਵੀ ਕੁਆਲਿਟੀ ਚੈੱਕਸ ਬਹੁਤ ਜ਼ਿਆਦਾ ਨੇ ਉੱਥੇ, ਹੁਣ ਲੇਬਰ ਸਟੈਂਡਰਡਸ ਹੋਪਫੁਲੀ ਮੇਨਟੇਨ ਕੀਤੇ ਜਾਂਦੇ ਨੇ। ਡੈਫੀਨੇਟਲੀ ਚਾਹੇ ਟੈਸਲਾ ਹੋਵੇ, ਚਾਹੇ BYD ਹੋਵੇ ਜਾਂ ਕੱਲ੍ਹ ਨੂੰ ਕੋਈ XYZ company ਆ ਜਾਵੇ, ਉਹਨਾਂ ਸਾਰਿਆਂ ਨੂੰ ਇਹਨਾਂ ਸਖਤ ਪੈਮਾਨਿਆਂ ਚੋਂ ਗੁਜ਼ਰਨ ਦੀ ਜ਼ਰੂਰਤ ਹੈ।
ਹੈਲਦੀ ਕੰਪੀਟੀਸ਼ਨ ਹੋਣਾ ਚਾਹੀਦਾ, ਆਉਣੀਆਂ ਚਾਹੀਦੀਆਂ ਚਾਈਨੀਜ਼ ਵੀ। ਹੁਣ ਚਾਈਨੀਜ਼ ਪੀਪਲ ਇੱਥੇ ਆਪਣੀ ਚਾਈਨੀਜ਼ ਲੈਣਗੇ, ਜਿੱਦਾਂ ਜਿੱਦਾਂ ਪ੍ਰੋਡਕਟ, ਹਰ ਕੰਟਰੀ ਆਪਣੀ ਕੰਟਰੀ ਨੂੰ ਗਰੋ ਕਰਨਾ ਚਾਹੁੰਦੀ ਆ, ਪਰ ਕੰਪੀਟੀਸ਼ਨ ਹੋਣਾ ਚਾਹੀਦਾ। ਮੈਂ ਤਾਂ ਇਹ ਕਹਿੰਦਾ ਇਹੋ ਪ੍ਰਾਈਸ 50,000 'ਤੇ ਆ ਜੇ, ਸਾਰੇ ਲੈ ਲੈਣ। ਬਸ ਇਹ ਆ ਵੀ ਫਿਰ ਚਾਰਜਿੰਗ ਦੀ ਪ੍ਰੋਬਲਮ ਆਉਣੀ ਆ ਜਿਨ੍ਹਾਂ ਦੀ ਹੈਗੀ ਆ। ਮੈਂ ਤਾਂ ਘਰ ਕਰ ਲੈਂਦਾ।
Radhika Sharma, Omni News.